ਵਿਸ਼ਵ ਪ੍ਰਸਿੱਧ Jarg De Mele, ਜਿਹੜਾ ਉਹਨਾਂ ਦਾ ਮੇਲਿਆਂ ਦਾ ਭਰਨ ਦਾ ਸਮਾਂ ਉਹ ਨਜ਼ਦੀਕ ਨਜ਼ਦੀਕ ਆ ਚੁੱਕਿਆ। ਸੋ ਗੱਲ ਕਰੀਏ ਆਪਾਂ ਜਰਗ ਦੇ ਮੇਲਿਆਂ ਦੀ, ਜਰਗ ਦਾ ਪਹਿਲਾ ਮੇਲਾ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਹ ਛੱਬੀ ਮਾਰਚ ਦਾ ਅਤੇ ਦੂਸਰਾ ਮੇਲਾ ਦੋ ਅਪ੍ਰੈਲ ਅਤੇ ਤੀਸਰਾ ਮੇਲਾ ਨੌ ਅਪ੍ਰੈਲ ਦਾ ਉਹ ਪਿੰਡ ਜਰਗ ਦੇ ਵਿੱਚ ਬੜੇ ਹੀ ਉਤਸ਼ਾਹ ਦੇ ਨਾਲ ਭਰੇਗਾ। ਸੋ ਗੱਲ ਕਰੀਏ ਜਰਗ ਦੇ ਮੇਲਿਆਂ ਦੀ, ਜਰਗ ਦੇ ਮੇਲਿਆਂ ਤੇ ਪਿਛਲੇ ਕੁਝ ਸਾਲਾਂ ਤੋਂ ਜਿਹੜੀਆਂ ਕੁਸ਼ਤੀਆਂ ਨੇ ਉਹ ਹੁੰਦੀਆਂ ਨੇ। ਸੋ ਕਿਹੜੇ ਮੇਲੇ ਤੇ ਇਸ ਵਾਰ ਉਹ ਕੁਸ਼ਤੀਆਂ ਹੋਣਗੀਆਂ ਅਤੇ ਕਿਹੜੇ ਕਿਹੜੇ ਜਿਹੜੇ ਪਹਿਲਵਾਨ ਨੇ ਉਹ ਇਸ ਵਾਰ ਉਹ ਪਿੰਡ ਜਰਗ ਵਿਖੇ ਮੇਲਿਆਂ ਤੇ ਆਪਣੀਆਂ ਕੁਸ਼ਤੀਆਂ ਦੇ ਉੱਤੇ ਜੌਹਰ ਵਿਖਾਉਣਗੇ ਅਤੇ ਪੂਰੀ ਡਿਟੇਲ ਕੁਸ਼ਤੀਆਂ ਦੀ ਅੱਜ ਅਸੀਂ ਤੁਹਾਨੂੰ ਦੱਸਾਂਗੇ। ਸੋ ਸਾਡੇ ਦਰਮਿਆਨ ਕੁਸ਼ਤੀਆਂ ਕਰਵਾਉਣ ਦੇ ਜਿਹੜੇ ਮੁੱਖ ਪ੍ਰਬੰਧਕ ਨੇ, ਜੋ ਅੱਗੇ ਹੋ ਕੇ ਹੰਬਲਾ ਮਾਰਦੇ ਨੇ, ਸਾਡੇ ਪਿੰਡ ਤੋਂ ਜੰਗ ਸਿੰਘ ਜੀ ਲੰਬੜਦਾਰ ਉਹ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਲੰਬੜਦਾਰ ਲੰਬੜਦਾਰ ਸਾਹਿਬ, ਜਿਸ ਤਰ੍ਹਾਂ ਪਿੰਡ ਜਰਗ ਵਿਖੇ ਜਰਗ ਦੇ ਮੇਲਿਆਂ ਦਾ ਜਿਹੜਾ ਸਮਾਂ ਬਹੁਤ ਨਜ਼ਦੀਕ ਆ ਚੁੱਕਿਆ ਅਤੇ ਪਹਿਲਾ ਮੇਲਾ ਜਿਸ ਤਰ੍ਹਾਂ ਸਾਨੂੰ ਜਾਣਕਾਰੀ ਮਿਲੀ ਆ ਕਿ ਛੱਬੀ ਮਾਰਚ ਦਾ, ਦੂਸਰਾ ਦੋ ਅਪ੍ਰੈਲ ਦਾ ਤੇ ਤੀਸਰਾ ਨੌ ਅਪ੍ਰੈਲ ਦਾ ਉਹ ਭਰੇਗਾ। ਇਹ ਪਿਛਲੇ ਕੁਝ ਸਾਲਾਂ ਤੋਂ ਤੁਹਾਡੇ ਰਹਿਨੁਮਾਈ ਹੇਠ ਜਿਹੜੀਆਂ ਕੁਸ਼ਤੀਆਂ ਨੇ ਉਹ ਜਰਗ ਦੇ ਮੇਲਿਆਂ ਤੇ ਹੁੰਦੀਆਂ ਨੇ। ਸੋ ਸਾਨੂੰ ਦੱਸੋ ਕਿ ਇਸ ਵਾਰ ਜਿਹੜੀਆਂ ਕੁਸ਼ਤੀਆਂ ਨੇ ਉਹ ਹੋਣਗੀਆਂ, ਜੇ ਹੋਣਗੀਆਂ ਤਾਂ ਉਹ ਜਰਗ ਦੇ ਕਿਹੜੇ ਮੇਲੇ ਤੇ ਤੁਸੀਂ ਕਰਵਾਉਣ ਜਾ ਰਹੇ ਹੋ?
ਲਾਲੀ ਜੀ, ਜਿਵੇਂ ਨਾ ਆਪਾਂ ਨੂੰ ਪਤਾ ਵੀ ਜਰਗ ਦੇ ਮੇਲੇ ਤੇ ਸਦੀਆਂ ਤੋਂ ਕੁਸ਼ਤੀਆਂ ਹੁੰਦੀਆਂ ਆ ਰਹੀਆਂ ਨੇ।
ਹਾਂਜੀ।
ਸਦੀਆਂ ਤੋਂ ਹੀ ਆਪਣੀ ਨਗਰ ਪੰਚਾਇਤ ਤੇ ਆਪਣੇ ਪਿੰਡ ਦੇ ਮਤਲਬ ਵਸਨੀਕ ਬੜੇ ਵਧੀਆ ਤਰੀਕੇ ਨਾਲ ਕੁਸ਼ਤੀਆਂ ਕਰਵਾਉਂਦੇ ਆ ਰਹੇ ਨੇ।
ਹੂੰ।
ਪਿਛਲੇ ਟਾਈਮ ਤੇ ਕਰੋਨਾ ਕਰਕੇ ਥੋੜ੍ਹੀਆਂ ਕੁਸ਼ਤੀਆਂ ਦੇ ਵਿੱਚ ਇਹ ਖੜੋਤ ਆ ਗਈ ਸੀ।
ਹੂੰ।
ਪਿਛਲੀ ਵਾਰੀ ਅਸੀਂ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਬਾਬਾ ਬੁੱਧਗੁਰ ਜੀ ਤੇ ਮੰਦਰ ਕਮੇਟੀ, ਗੁਰਦੁਆਰਾ ਕਮੇਟੀ, ਮਤਲਬ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਵਧੀਆ ਕੁਸ਼ਤੀਆਂ ਕਰਵਾਈਆਂ ਨੇ, ਜਿਹਦੇ ਵਿੱਚ ਵੱਡੇ ਭਲਵਾਨ ਆਏ ਸੀ।
ਹੂੰ। ਠੀਕ ਹੈ ਜੀ। ਹਾਂਜੀ।
ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜੀ ਪਰੰਪਰਾ ਨਾ ਇਹ ਚੱਲਦੀ ਰਹੇ, ਇਹਨੂੰ ਅਸੀਂ ਹੋਰ ਅੱਗੇ ਲੈ ਕੇ ਜਾਈਏ।
ਹੂੰ। ਠੀਕ ਹੈ।
ਜਿਵੇਂ ਤੁਹਾਨੂੰ ਪਤਾ ਵੀ ਇਹ ਕੁਸ਼ਤੀਆਂ ਦੇ ਖਰਚਾ ਬਹੁਤ ਆਉਂਦਾ।
ਹਾਂਜੀ ਹਾਂ।
ਪਿੰਡ ਚੋਂ ਉਗਰਾਹੀਆਂ, ਤੁਹਾਨੂੰ ਪਤਾ ਵੀ ਪਿੰਡ 'ਚ ਧਾਰਮਿਕ ਕੰਮ ਕਾਫੀ ਚੱਲਦੇ ਨੇ, ਹੋਰ ਵੀ ਬੱਚੇ ਟੂਰਨਾਮੈਂਟ ਕਰਵਾਉਂਦੇ ਨੇ, ਵਾਰ-ਵਾਰ ਇਹ ਉਗਰਾਹੀਆਂ ਨਾ ਥੋੜ੍ਹੀਆਂ ਜਿਹੀਆਂ ਮੁਸ਼ਕਲ ਹੋ ਜਾਂਦੀਆਂ ਨੇ।
ਹੂੰ। ਠੀਕ ਹੈ ਜੀ।
ਆਪਾਂ ਆਮ ਦੇਖਦੇ ਹਾਂ ਟੂਰਨਾ ਮਤਲਬ ਇਹ ਜਿਹੜੀ ਹੁੰਦੀਆਂ ਛਿੰਝਾਂ ਹੁੰਦੀਆਂ ਨੇ, ਮਤਲਬ ਪਿੰਡ ਤੋਂ ਬਾਹਰ ਜਿਹੜੇ ਸਾਡੇ ਐਨ ਆਰ I ਭਰਾ ਨੇ ਉਹ ਬਹੁਤ ਸਹਿਯੋਗ ਕਰਦੇ ਨੇ।
ਹੂੰ। ਹੂੰ।
ਚਲੋ ਕੋਸ਼ਿਸ਼ ਤਾਂ ਅਸੀਂ ਕਰਾਂਗੇ ਵੀ ਆਪਣੇ ਲੈਵਲ 'ਤੇ ਕੁਛ ਦੇਖ ਕੇ ਕਰੀਏ, ਚੰਗਾ ਕਰੀਏ ਕੁਛ।
ਹੂੰ।
ਫਿਰ ਵੀ ਅਸੀਂ ਉਹਨਾਂ ਤੋਂ ਕੁਝ ਆਸ ਰੱਖਦੇ ਹਾਂ ਵੀ ਥੋੜ੍ਹੀ ਮੋਟੀ ਸਾਡੀ ਉਹ ਮਦਦ ਕਰਿਆ ਕਰਨ, ਤਾਂ ਇਹਨੂੰ ਅਸੀਂ ਵੱਡੇ ਪੱਧਰ 'ਤੇ ਮਤਲਬ ਕੁਸ਼ਤੀਆਂ ਕਰਵਾ ਸਕੀਏ।
ਅੱਛਾ ਲੰਬੜਦਾਰ ਸਾਹਿਬ, ਗੱਲ ਕਰੀਏ ਆਪਾਂ ਕੁਸ਼ਤੀਆਂ ਦੀ, ਇਹ ਕਿਹੜੇ ਮੇਲੇ ਤੇ ਫਿਰ ਇਸ ਵਾਰ ਜਿਹੜੀਆਂ ਕੁਸ਼ਤੀਆਂ ਨੇ ਉਹ ਹੋਣ ਜਾ ਰਹੀਆਂ ਨੇ?
ਅਸੀਂ ਜੀ ਇਸ ਵਾਰੀ ਦੋ ਅਪ੍ਰੈਲ ਦੂਜਾ ਮੇਲਾ, ਦੂਜੇ ਮੇਲੇ ਨੂੰ ਕੁਸ਼ਤੀਆਂ ਦਾ ਅਸੀਂ ਦਿਨ ਰੱਖਿਆ, ਜਿਹਦੇ ਵਿੱਚ ਅਸੀਂ ਪਹਿਲਵਾਨ ਅਮਰੀਕ ਸਿੰਘ ਜੀ ਉਹਨਾਂ ਨਾਲ ਸੰਪਰਕ ਕੀਤਾ ਅਤੇ ਮਤਲਬ ਹਿੰਦੁਸਤਾਨ ਦਾ ਵੱਡਾ ਪਹਿਲਵਾਨ ਜੱਸਾ ਪੱਟੀ ਇਸ ਵਾਰੀ ਅਸੀਂ ਬੁੱਕ ਕੀਤਾ।
ਹੂੰ। ਹਾਂਜੀ। ਹੂੰ। ਜੱਸਾ ਪੱਟੀ ਜੀ।
ਹਾਂਜੀ, ਜੱਸਾ ਪੱਟੀ ਇਸ ਵਾਰੀ ਆਊਗਾ ਅਤੇ ਹੋਰ ਵੀ ਵੱਡੇ ਪਹਿਲਵਾਨ ਹੋ ਗਏ, ਜਿਵੇਂ ਮੋਨੂ ਦਹੀਆ ਹੋ ਗਿਆ, ਜੱਸਾ ਮਰੌੜ ਹੋ ਗਿਆ ਅਤੇ ਇਹ ਤੁਹਾਡਾ ਰੌਣੀ ਵਾਲਾ, ਇਹਨਾਂ ਦੇ ਪਹਿਲਵਾਨ ਵੱਡੇ ਹੋ ਗਏ, ਬਾਜ ਹੋ ਗਿਆ।
ਠੀਕ ਆ। ਹੂੰ ਹੂੰ ਹੂੰ। ਅੱਛਾ ਜੀ।
ਅਤੇ ਕੋਸ਼ਿਸ਼ ਕਰਾਂਗੇ ਵੀ ਹੋਰ ਵੱਡੇ ਪਹਿਲਵਾਨਾਂ ਨੂੰ ਵੀ ਅਸੀਂ ਬੁਲਾਈਏ।
ਅੱਛਾ, ਗੱਲ ਕਰੀਏ, ਚਲੋ ਤੁਸੀਂ ਆਪਣੇ ਦੋ ਜਿਸ ਤਰ੍ਹਾਂ ਦੋ ਅਪ੍ਰੈਲ ਨੂੰ ਦੱਸਿਆ ਕਿ ਜਰਗ ਦੇ ਮੇਲੇ 'ਤੇ ਕੁਸ਼ਤੀਆਂ ਹੋਣਗੀਆਂ, ਕੀ ਪ੍ਰਾਈਜ਼ ਵਗੈਰਾ ਜਿਸ ਤਰ੍ਹਾਂ ਇਸ ਝੰਡੀ ਦਾ ਇਸ ਵਾਰ ਕੀ ਰੱਖਣ ਦੀ ਤੁਹਾਡੀ ਕੋਈ ਯੋਜਨਾ ਬਣੀ ਆ?
ਦੇਖੋ ਜੀ, ਵੱਡੀ ਝੰਡੀ ਤਾਂ ਵੈਸੇ ਤਾਂ ਵੱਡੇ ਪਹਿਲਵਾਨ ਕਾਫੀ ਵੱਡਾ ਨਾਮ ਲੈਂਦੇ ਨੇ।
ਹੂੰ ਹੂੰ।
ਇਹ ਜੱਸਾ ਪੱਟੀ ਆ, ਪੰਜ ਪੰਜ ਚਾਰ ਚਾਰ ਲੱਖ ਦੀਆਂ ਕੁਸ਼ਤੀਆਂ ਦੇ ਕੋਲ ਦਾ, ਟਰੈਕਟਰਾਂ 'ਤੇ, ਵੱਡੀਆਂ ਗੱਡੀਆਂ 'ਤੇ।
ਹੂੰ।
ਪਰ ਉਹ ਅਮਰੀਕ ਸਿੰਘ ਜੀ ਰੌਣੀ ਨੇ ਦੇਖੋ ਸਾਡੀ ਮਦਦ ਕਰਨਗੇ ਵੀ ਕੋਸ਼ਿਸ਼ ਕਰਾਂਗੇ ਵੀ ਅਸੀਂ ਮਤਲਬ ਜਿੱਥੇ ਕੁ ਤੱਕ ਉਹ ਸੰਭਵ ਹੋ ਸਕਿਆ ਉਸ ਹਿਸਾਬ ਨਾਲ ਅਸੀਂ ਇਨਾਮ ਉਹਨਾਂ ਨੂੰ ਦੇਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਥੋੜ੍ਹੀ
ਅੱਛਾ, ਜਿਸ ਤਰ੍ਹਾਂ ਗੱਲ ਕਰੀਏ ਨੰਬਰਦਾਰ ਸਾਹਿਬ, ਚਲੋ ਆਪਣੇ ਪਿੰਡ ਜਰਗ ਦੇ ਜਿਹੜੀ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਪਣੇ ਆਪਣੇ ਨਿਵਾਸੀ ਨੇ ਆਪਣੇ ਪਿੰਡ ਜਰਗ ਦੇ, ਉਹ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਨੇ। ਚਲੋ ਹਰ ਇੱਕ ਵਾਰ ਜਦੋਂ ਵੀ ਕੋਈ ਪਿੰਡ ਦੇ ਵਿੱਚ ਕੋਈ ਖੇਡ ਪ੍ਰੋਗਰਾਮ ਹੁੰਦਾ ਜਾਂ ਕੋਈ ਵੀ ਚਲੋ ਕੰਮ ਹੁੰਦਾ, ਉਹ ਵੱਧ ਚੜ੍ਹ ਕੇ ਆਪਣਾ ਸਹਿਯੋਗ ਦਿੰਦੇ ਨੇ, ਹਿੱਸਾ ਪਾਉਂਦੇ ਨੇ।
ਹਾਂਜੀ ਹਾਂਜੀ।
ਕੁਸ਼ਤੀਆਂ ਦੇ ਵਿੱਚ ਵੀ ਉਹ ਉਹਨਾਂ ਨੇ ਆਪਣਾ ਤੁਹਾਨੂੰ ਸਹਿਯੋਗ ਦਿੰਦੇ ਰਹੇ ਨੇ। ਇਸ ਵਾਰ ਤੁਸੀਂ ਕਿਸ ਤਰ੍ਹਾਂ ਦਾ ਫਿਰ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਵੱਡੇ ਪ੍ਰੋਜੈਕਟ ਦੇ ਅਕੋਰਡਿੰਗ ਇਸ ਵਾਰ ਕੁਸ਼ਤੀਆਂ ਆਉਣਗੀਆਂ, ਵੱਡੇ ਪਹਿਲਵਾਨ ਆਉਣਗੇ, ਇਹ ਆਪਣੇ ਜਰਗ ਦੇ ਜਿਹੜੇ ਐਨ ਆਰ ਆਈ ਵੀਰ ਨੇ ਉਹਨਾਂ ਤੋਂ ਤੁਸੀਂ ਕੀ ਆਸ ਰੱਖਦੇ ਹੋ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਾਡਾ ਨਾ ਉਹ ਜਿਹੜੇ ਸਾਡੇ ਪਿੰਡ ਦੇ ਬਾਹਰ ਲੋਕ ਰਹਿੰਦੇ ਨੇ, ਉਹਨਾਂ ਨਾਲ ਸਾਡਾ ਅਜੇ ਤੱਕ ਕੋਈ ਸੰਪਰਕ ਨਹੀਂ ਹੋਇਆ ਕਦੇ ਵੀ।
ਹੂੰ।
ਅਤੇ ਪਿਛਲੀ ਵਾਰੀ ਅਸੀਂ ਕੁਸ਼ਤੀਆਂ ਕਰਾਈਆਂ, ਉਹਨਾਂ ਨੇ ਦੇਖੀਆਂ ਹੋਣਗੀਆਂ ਅਤੇ ਅਸੀਂ ਆਸ ਰੱਖਦੇ ਹਾਂ ਵੀ ਸਾਡੀ ਉਹ ਸਹਿਯੋਗ ਕਰਨ।
ਅੱਛਾ।
ਮਤਲਬ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਉਹਨਾਂ ਦਾ ਇੱਕ ਇੱਕ ਪੈਸਾ ਅਸੀਂ ਲੇਖੇ ਲਾਵਾਂਗੇ, ਕੋਈ ਬੰਦਾ ਇੱਦਾਂ ਨਹੀਂ ਕਹੂਗਾ ਵੀ ਉਹਨਾਂ ਦੇ ਪੈਸੇ ਦਾ ਕੋਈ ਮਿਸਯੂਜ ਹੋ ਗਿਆ।
ਹੂੰ। ਠੀਕ ਹੈ।
ਅਸੀਂ ਮਤਲਬ ਦੁਨੀਆ 'ਚ ਦਿਖਾਉਣਾ ਚਾਹੁੰਦੇ ਹਾਂ ਵੀ ਜਰਗ ਦਾ ਮੇਲਾ, ਜਰਗ ਦੇ ਮੇਲੇ 'ਤੇ ਕੁਸ਼ਤੀਆਂ ਹੁੰਦੀਆਂ।
ਹਾਂਜੀ ਹਾਂ, ਚਲੋ ਆਪਾਂ ਗੱਲ ਕਰਦੇ ਹਾਂ, ਚਲੋ ਕੁਸ਼ਤੀ ਕੋਈ ਵੀ ਗੇਮ ਆ, ਖਾਸ ਤੌਰ ਤੇ ਜਦੋਂ ਮੇਲੇ ਤੇ ਹੁੰਦੀ ਆ ਤਾਂ ਪਿੰਡ ਦਾ ਨਾਂ ਹੈ ਨਾ ਜੀ, ਇਲਾਕੇ ਦਾ ਨਾਂ ਰੋਸ਼ਨ ਹੁੰਦਾ, ਖਾਸ ਤੌਰ ਦੇ ਉੱਤੇ ਪਿੰਡ ਜਰਗ ਦਾ।
ਬਿਲਕੁਲ।
ਸਾਰੇ ਹੀ ਜਿਹੜੇ ਐਨ ਆਰ ਆਈ ਬਾਹਰ ਵੀ ਬੈਠੇ ਨੇ, ਕਿਉਂਕਿ ਲਾਈਵ ਚੱਲਦਾ ਪ੍ਰੋਗਰਾਮ ਸਾਰੇ ਦੇਖਦੇ ਨੇ ਆਪਣੇ ਬਾਹਰ ਬੈਠ ਕੇ, ਹੈ ਨਾ, ਪਿੰਡ ਦਾ ਨਾਂ, ਸਾਰੇ ਨਗਰ ਦਾ ਨਾਂ ਰੋਸ਼ਨ ਹੁੰਦਾ। ਪਿੰਡ ਨੂੰ ਕਿਵੇਂ ਦੇਖਦੇ ਹੋ ਤੁਸੀਂ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਸਾਰੇ ਹੀ ਇਸ ਜਿਹੜੀ ਕੁਸ਼ਤੀਆਂ ਨੇ ਇਸ ਵਿੱਚ ਇਨਵੋਲਵ ਹੋਣਾ, ਹੈ ਨਾ?
ਦੇਖੋ ਜੀ, ਪਿਛਲੇ ਸਾਲ ਅਸੀਂ ਪਿੰਡ 'ਚੋਂ ਉਗਰਾਹੀ ਇਕੱਠੀ ਕੀਤੀ ਆ।
ਹੂੰ।
ਮੈਨੂੰ ਤਾਂ ਲੱਗਦਾ ਨਹੀਂ ਵੀ ਕਿਸੇ ਬੰਦੇ ਨੇ ਮੱਥੇ ਵੱਟ ਪਾਇਆ ਹੋਵੇ।
ਅੱਛਾ।
ਸਾਨੂੰ ਸਾਰੇ ਪਿੰਡ ਨੇ ਬੜਾ ਖੁਸ਼ ਹੋ ਕੇ ਸਾਡਾ ਸਹਿਯੋਗ ਦਿੱਤਾ।
ਹੂੰ
ਜਿੰਨੇ ਕੁ ਅਸੀਂ ਉਹਨਾਂ ਨੂੰ ਕਿਹਾ, ਸਾਨੂੰ ਕਿਸੇ ਨੇ ਜਵਾਬ ਨਹੀਂ ਦਿੱਤਾ। ਅਸੀਂ ਮਤਲਬ ਨਗਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਨਗਰ ਪੰਚਾਇਤ ਦਾ, ਬਾਬਾ ਬੁੱਧਗੁਰ ਜੀ ਦਾ ਤੇ ਮੰਦਰ ਮਾਤਾ ਕਮੇਟੀ ਦਾ।
ਠੀਕ
ਉਹਨਾਂ ਨੇ ਵੀ ਸਾਨੂੰ ਕਾਫੀ ਸਹਿਯੋਗ ਦਿੱਤਾ। ਇਸ ਵਾਰੀ ਫੇਰ ਸਾਨੂੰ ਆਸ ਆ ਵੀ ਸਾਨੂੰ ਚੰਗਾ ਸਹਿਯੋਗ ਫੇਰ ਦੇਣਗੇ ਉਹ।
ਠੀਕ ਆ। ਬਾਕੀ ਹੋਰ ਜੇਕਰ ਤੁਸੀਂ ਕੁਸ਼ਤੀਆਂ ਨਾਲ ਸੰਬੰਧਿਤ ਇਨਫੋਰਮੇਸ਼ਨ ਦੇਣੀ ਚਾਹੁੰਦੇ ਹੋ ਤਾਂ ਤੁਸੀਂ ਦੱਸ ਸਕਦੇ ਹੋ।
ਦੇਖੋ ਜੀ, ਆਪਾਂ ਤਾਂ ਕਦੇ ਮਤਲਬ ਬਹੁਤਾ ਪਹਿਲਾਂ ਕੁਸ਼ਤੀਆਂ ਵਾਲੇ ਕਮੇਟੀ ਕਮੇਟੀ 'ਚ ਕਦੇ ਰਹੇ ਨਹੀਂ ਗੇ, ਤੁਹਾਨੂੰ ਪਤਾ ਹੀ ਆ।
ਠੀਕ ਹੈ।
ਤੇ ਪਿਛਲੇ ਸਾਲ ਤੋਂ ਹੀ ਜਾਂ ਉਦੋਂ ਪਿਛਲੇ ਸਾਲ ਕੁਸ਼ਤੀਆਂ ਥੋੜ੍ਹੀਆਂ ਜਿਹੀਆਂ ਹੋਈਆਂ ਸੀ, ਮਤਲਬ ਬਹੁਤ ਛੋਟੇ ਪੱਧਰ 'ਤੇ ਹੋਈਆਂ ਸੀ ਉਹ, ਤੇ ਪਿਛਲੇ ਸਾਲ ਥੋੜ੍ਹੀਆਂ ਚੰਗੀਆਂ ਹੋ ਗਈਆਂ।
ਹੂੰ ਹੂੰ
ਇਹ ਤਾਂ ਦੇਖੋ ਆਮ ਦੇਖਦੇ ਹਾਂ ਵੱਡੀਆਂ ਛਿੰਝਾਂ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੀਆਂ, ਹੁਣ ਸਲਾਣੇ ਨੇ ਵੀਹ ਤਰੀਕ ਦੀਆਂ ਪੰਜਾਹ ਲੱਖ ਰੁਪਏ ਦੇ ਪ੍ਰਾਈਜ਼ ਨੇ ਉਹਨਾਂ ਦੇ।
ਹੂੰ ਹੂੰ ਠੀਕ ਹੈ।
ਅਸੀਂ ਫਿਰ ਸਾਡਾ ਮਤਲਬ ਪੰਜ ਚਾਰ ਲੱਖ ਰੁਪਏ ਦਾ ਸਾਡਾ ਬਜਟ ਹੁੰਦਾ, ਇੰਨੇ ਕੁ ਨਾਲ ਅਸੀਂ ਸਾਰਦੇ ਹਾਂ।
ਠੀਕ ਹੈ। ਹੂੰ
ਤੇ ਇਹ ਤਾਂ ਪੈਸੇ 'ਤੇ ਮੁਨੱਸਰ ਆ, ਜਿੱਦਾਂ ਦਾ ਮਤਲਬ ਤੁਹਾਡਾ ਪਿੰਡ ਸਹਿਯੋਗ ਦੇਊਗਾ, ਸਾਡੇ ਐਨ ਆਰ I ਭਰਾ ਸਹਿ- ਸਹਿਯੋਗ ਦੇਣਗੇ, ਅਸੀਂ ਉੱਦਾਂ ਦਾ ਹੀ ਉਹਨਾਂ ਨੂੰ ਮਤਲਬ ਪਿੰਡ ਦਾ ਮਤਲਬ ਪ੍ਰੋਗਰਾਮ ਦਿਖਾਵਾਂਗੇ।
ਹੂੰ ਹਾਂਜੀ ਹਾਂ। ਇਹ ਜਗ੍ਹਾ ਫਿਰ ਕਿਹੜੀ ਸਿਲੈਕਟ ਕੀਤੀ ਹੈ ਕੋਈ, ਜਿਵੇਂ ਆਪਾਂ ਕਹਿ ਦਈਏ, ਕਿਉਂਕਿ ਇਕੱਠ ਵੀ ਮੇਲਾ, ਕਿਉਂਕਿ ਜਿਹੜਾ ਤੁਸੀਂ ਦੋ ਤਰੀਕ ਦਾ ਮੇਲਾ ਦੋ ਅਪ੍ਰੈਲ ਦਾ, ਉਹਦੇ ਉੱਤੇ ਆਸ ਆ ਕਿ ਵੱਡਾ ਇਕੱਠ ਹੋਵੇਗਾ, ਕਿਉਂਕਿ ਪਬਲਿਕ ਜਾਂ ਦਰਸ਼ਕ ਜਿਹੜੇ ਆਉਂਦੇ ਨੇ ਉਹਨਾਂ ਲਈ ਫਿਰ ਬੈਠਣ ਦਾ, ਖੜ੍ਹਨ ਦਾ, ਜਿਵੇਂ ਆਪਣਾ ਕਿੱਥੇ ਕੋਈ ਜਗ੍ਹਾ ਕਿਹੜੀ ਸਿਲੈਕਟ ਕੀਤੀ ਹੈ, ਕੋਈ ਹੈ ਦਿਮਾਗ?
ਦੇਖੋ ਜੀ, ਅਜੇ ਤੱਕ ਤਾਂ ਜਗ੍ਹਾ ਅਸੀਂ ਲੱਭ ਰਹੇ ਹਾਂ ਤੇ ਦੇਖਦੇ ਹਾਂ ਵੀ ਜਾਂ ਤਾਂ ਗਰਾਊਂਡ ਦੇ ਵਿੱਚ ਥੋੜ੍ਹਾ ਮਿੱਟੀ ਮੁੱਟੀ ਸੁਟਾ ਕੇ ਰੇਤਾ ਵਗੈਰਾ ਬਾਅਦ 'ਚ ਅਸੀਂ ਇਕੱਠਾ ਕਰ ਦਾਂਗੇ।
ਠੀਕ ਹੈ ਜੀ।
ਜਿੱਦਾਂ ਵੀ ਕਮੇਟੀ ਦਾ ਜਾਂ ਪਿੰਡ ਦਾ ਜਾਂ ਗਰਾਊਂਡ ਕਮੇਟੀ ਦੇ ਜਿਹੜੇ ਬ- ਬੱਚੇ ਖੇਡਦੇ ਨੇ ਉੱਥੇ, ਉਹਨਾਂ ਦੀ ਰਜ਼ਾਮੰਦੀ ਨਾਲ ਹੋਣਾ।
ਹੂੰ ਹਾਂਜੀ ਹਾਂ।
ਅਸੀਂ ਮਤਲਬ ਉਹਦਾ ਗਰਾਊਂਡ ਵੀ ਖਰਾਬ ਨਹੀਂ ਕਰਨਾ ਹੈਗਾ।
ਆਹੋ, ਇਹ ਵੀ ਗੱਲ ਹੈ ਜੀ।
ਜਾਂ ਕਿ ਫਿਰ ਅਸੀਂ ਆਸੇ ਪਾਸੇ ਦੇਖਾਂਗੇ, ਜਿੱਦਾਂ ਦੀ ਮਤਲਬ ਸਾਡੀ ਸਲਾਹ ਬਣੂ ਪੰਚਾਇਤ ਦੀ ਤੇ ਜਿਹੜੇ ਸਾਡੇ ਮੋਹਤਬਾਰ ਨੇ, ਜਿਵੇਂ ਪੱਪੂ ਹੋ ਗਿਆ ਸਾਡਾ, ਪੰਚ ਹੋ ਗਿਆ, ਜਾਂ ਇਹ ਜਿਹੜੇ ਸਾਡੇ ਨਾਲ ਲੱਗ ਮੋਹਰੇ ਹੋ ਕੇ ਚੱਲਦੇ ਨੇ, ਇਹਨਾਂ ਦੀ ਸਲਾਹ ਨਾਲ ਇਹ ਜਗ੍ਹਾ ਦਾ ਪ੍ਰਬੰਧ ਹੋਊਗਾ।
ਹੂੰ ਹੂੰ ਠੀਕ ਹੈ।
ਹਾਂਜੀ।
ਸੋ ਦੋਸਤੋ, ਆਪਾਂ ਗੱਲਬਾਤ ਕਰ ਰਹੇ ਸੀਗੇ ਆਪਣੇ ਕੁਸ਼ਤੀਆਂ ਦੇ ਜਿਹੜੇ ਮੁੱਖ ਪ੍ਰਬੰਧਕ ਲਾ ਲਓ ਜਾਂ ਕਹਿ ਦਈਏ ਕਿ ਜਿਨ੍ਹਾਂ ਦੀ ਰਹਿਨੁਮਾਈ ਹੇਠ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਪਿਛਲੇ ਤਿੰਨ ਚਾਰ ਕੁ ਸਾਲਾਂ ਤੋਂ ਜਰਗ ਦੇ ਮੇਲਿਆਂ 'ਤੇ ਇੱਕ ਵਾਰ ਫੇਰ ਜਿਹੜੀਆਂ ਕੁਸ਼ਤੀਆਂ ਨੇ ਉਹ ਸ਼ੁਰੂ ਹੋਈਆਂ ਨੇ। ਪਿਛਲੇ ਸਾਲ ਵੀ ਕਾਫੀ ਵੱਡੇ ਪੱਧਰ 'ਤੇ ਹੋਈਆਂ ਸੀਗੀਆਂ, ਇਹ ਕਾਫੀ ਜ਼ਿਆਦਾ ਜਿਹੜੇ ਆਪਣੇ ਲੋਕ ਸੀ ਉਹਨਾਂ।
ਨਹੀਂ, ਵੱਡੇ ਭਲਵਾਨ ਆਏ ਆ ਜੀ ਪਿਛਲੇ ਸਾਲ, ਰੂਬਲਜੀਤ Khanna ਬੁਲਾਇਆ ਸੀ, ਗੌਰਵ ਮਾਛੀਵਾੜਾ ਬੁਲਾਇਆ, ਵੱਡੇ ਭਲਵਾਨ ਬੁਲਾਏ ਸੀ, ਬਹੁਤ ਵਧੀਆ ਕੁਸ਼ਤੀਆਂ ਹੋਈਆਂ।
ਹਾਂਜੀ ਹਾਂ ਹਾਂ ਹਾਂ, ਬਹੁਤ ਵਧੀਆ ਕੁਸ਼ਤੀਆਂ ਹੁੰਦੀਆਂ, ਐਸੀ ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ।
ਸੋ ਇਸ ਵਾਰ ਵੀ ਜਿਹੜੀਆਂ ਤੁਹਾਨੂੰ ਦੱਸ ਦਈਏ ਕਿ ਦੋ ਅਪ੍ਰੈਲ ਨੂੰ ਜਿਹੜੀਆਂ ਕੁਸ਼ਤੀਆਂ ਨੇ ਉਹ ਜਰਗ ਦੇ ਮੇਲੇ 'ਤੇ ਹੋਣਗੀਆਂ। ਟਾਈਮ ਘੱਟੇ ਰਹਿ ਗਿਆ, ਕੋਈ ਐਡਾ ਜ਼ਿਆਦਾ ਨਹੀਂ, ਕਿਉਂਕਿ ਪ੍ਰਬੰਧ ਵੀ ਕਰਨੇ ਨੇ। ਸੋ ਸਾਰੇ ਨਗਰ ਨਿਵਾਸੀਆਂ ਨੂੰ ਅਤੇ ਖਾਸ ਤੌਰ ਉੱਤੇ ਐਨ ਆਰ ਆਈ ਵੀਰਾਂ ਨੂੰ ਸਾਡੇ ਵੱਲੋਂ, ਨੰਬਰਦਾਰ ਜੀ ਵੱਲੋਂ, ਸਮੂਹ ਨਗਰ ਨਿਵਾਸੀਆਂ ਵੱਲੋਂ ਅਪੀਲ ਹੈ ਕਿ ਉਹ ਵੀ ਇਸ ਵਾਰ ਕੁਸ਼ਤੀਆਂ ਦੇ ਉੱਤੇ ਆਪਣਾ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਉਣ। ਸੋ ਜੋ ਵੀ ਸ਼ਰਧਾ ਦੇ ਮੁਤਾਬਕ ਆ ਉਹ ਤੁਸੀਂ ਇਹਨਾਂ ਕੁਸ਼ਤੀਆਂ ਦੇ ਵਿੱਚ ਹਿੱਸਾ ਆਪਣਾ ਪਾ ਸਕਦੇ ਹੋ, ਕਿਉਂਕਿ ਜੇਕਰ ਅ, ਵੱਡੇ ਪੱਧਰ ਤੇ ਜਾਂ ਵਧੀਆ ਤਰੀਕੇ ਨਾਲ ਜਿਹੜੀਆਂ ਕੁਸ਼ਤੀਆਂ ਹੁੰਦੀਆਂ ਨੇ, ਸੋ ਸਾਰੇ ਹੀ ਨਗਰ ਨਿਵਾਸੀਆਂ ਦਾ, ਪਿੰਡ ਦਾ ਉਹ ਨਾਂ ਉੱਚਾ ਹੁੰਦਾ। ਸੋ ਜਿਸ ਨੇ ਵੀ ਸੰਪਰਕ ਕਰਨਾ ਇਸ ਸੰਬੰਧੀ, ਸੋ ਨੰਬਰਦਾਰ ਸਾਹਿਬ ਨਾਲ ਇਹਨਾਂ ਦੇ ਫੋਨ ਤੇ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਮਿਲਦੇ ਹਾਂ ਜੀ ਫਿਰ ਦੋ ਅਪ੍ਰੈਲ ਨੂੰ ਆਪਣੇ ਅ, ਜਰਗ ਦੇ ਮੇਲੇ ਤੇ ਕੁਸ਼ਤੀਆਂ ਦੇ ਉੱਤੇ। ਕੁਸ਼ਤੀਆਂ ਇਸ ਵਾਰ ਦੋ ਅਪ੍ਰੈਲ ਦੋ ਹਜ਼ਾਰ ਚੌਵੀ ਦਿਨ ਮੰਗਲਵਾਰ ਨੂੰ ਪਿੰਡ ਜਰਗ ਵਿਖੇ ਹੋਣਗੀਆਂ। ਧੰਨਵਾਦ ਜੀ, ਸ਼ੁਕਰੀਆ।